ਕੋਈ ਨਾ, ਕਰਾਂਗੇ ਕੁਛ ਨਾ ਕੁਛ ਤਾਂ। ਥੋੜਾ ਤੋਰ ਤੋਰ ਲਿਓ ਇੱਧਰ ਨੂੰ ਜਨਾਬ।
ਕੀ ਮਾਮਲਾ ਹੋਇਆ ਮੈਡਮ ਜਿਹੜਾ ਤੁਸੀਂ ਅੱਜ?
ਸਰ, ਆਪਣਾ 20/5 ਨੂੰ ਥਾਣੇ ਪਰਚਾ ਦਰਜ ਕੀਤਾ ਇੱਕ।
ਠੀਕ ਹੈ ਜੀ।
ਕੀਤਾ ਉਹ ਸਾਜ਼ਿਸ਼ ਤਹਿਤ ਹੀ ਸੀਗਾ।
ਠੀਕ ਹੈ ਜੀ।
ਜਿਹਦੇ ਇਨਕੁਆਇਰੀ ਵਾਸਤੇ ਮੈਂ ਐਸਐਸਪੀ ਸਾਹਿਬ ਦੇ ਦਰਖਾਸਤ ਦਿੱਤੀ।
ਠੀਕ ਹੈ ਜੀ।
ਉਹ ਮਾਰ ਕੇ ਇਹਨਾਂ ਨੂੰ ਡੀਐਸਪੀ ਪੁੱਛਣ ਨੂੰ ਹੋ ਗਈ।
ਠੀਕ ਹੈ ਜੀ।
ਉਹਦੇ ਅੰਗੇਸਟ ਮੈਂ ਸਾਰੇ ਪ੍ਰੂਫ ਇਹਨਾਂ ਨੂੰ ਦਿੱਤੇ ਇਹ ਪਰਚਾ ਝੂਠਾ ਕਰ ਦਿੱਤਾ।
ਠੀਕ ਹੈ ਜੀ। ਠੀਕ ਹੈ ਜੀ।
ਵੀ ਸਾਡਾ ਉਹਨਾਂ ਦੇ ਉਹਦੇ ਵਿੱਚ ਕੋਈ ਵੀ ਜਨਮ ਮੌਜੂਦ ਹੈ ਨਹੀਂ ਸੀ।
ਠੀਕ ਹੈ ਜੀ।
ਪਰ ਉਹਦੇ ਸਾਰੇ ਪ੍ਰੂਫ ਲੈਣ ਦੇ ਬਾਵਜੂਦ ਵੀ ਇਹਨਾਂ ਨੇ ਨਾ ਮੈਥੋਂ ਡਿਮਾਂਡ ਕੀਤੀ 5 ਲੱਖ।
ਕਿਹਨੇ ਕੀਤੀ ਹੈ ਡਿਮਾਂਡ ਇਹ?
ਇਹ ਡਿਮਾਂਡ ਕੀਤੀ ਹੈ ਰਾਜਕੁਮਾਰ ਜੀ ਨੇ। ਇਹ ਕਹਿੰਦੇ ਮੇਰੀ ਡੀਐਸਪੀ ਸਾਹਿਬ ਨਾਲ ਗੱਲ ਕਰੋ।
ਠੀਕ ਹੈ।
ਵੀ ਉਹਨਾਂ ਨੇ।
ਇਹ ਰਾਜਕੁਮਾਰ ਕੌਣ ਹੈ?
ਇਹ ਰਾਜਕੁਮਾਰ ਗਨਮੈਨ ਕਹਿ ਰਿਹਾ ਜੀ ਹੁਣ ਤਾਂ। ਉਹ ਤਾਂ ਪਹਿਲਾਂ ਮੈਨੂੰ ਰੀਡਰ ਕਹਿੰਦਾ ਸੀ ਵੀ ਮੈਂ ਹੀ ਰੀਡਰ ਹਾਂ, ਜਿਹੜਾ ਕੁਝ ਕਰਨਾ ਮੈਨੂੰ ਕਰਨਾ।
ਠੀਕ ਹੈ।
5 ਲੱਖ, 5 ਤੋਂ 2 ਤੇ ਆ ਗਏ ਜੀ।
ਠੀਕ ਹੈ ਜੀ।
ਹੁਣ ਦੋ ਵਾਸਤੇ ਮੈਨੂੰ 3 ਦਿਨ ਹੋ ਗਏ ਨੇ, ਬਹੁਤ ਕੰਪੈਲ ਕੀਤਾ ਵੀ ਛੇਤੀ ਲੈ ਕੇ ਆਓ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਪਰ ਮੈਂ ਇਹਨਾਂ ਨੂੰ ਇਹ ਵੀ ਕਿਹਾ, ਮੈਂ ਕਿਹਾ ਵੀ ਸਰ, ਸਾਡੇ ਵੀ ਜਿਹੜੀ ਗੱਡੀ ਵਿੱਚ ਪਾਈ ਆ, ਉਹਦਾ ਵੀ ਮੈਂ ਇਹਨਾਂ ਨੂੰ ਸਾਰਾ ਟਾਈਮ ਤੇ ਫੋਟੋਆਂ ਵਗੈਰਾ ਦੇ ਕੇ, ਗੱਡੀ ਸਾਡੀ ਉਸ ਟਾਈਮ ਮੋਹਾਲੀ ਖੜੀ ਸੀ।
ਠੀਕ ਹੈ ਜੀ। ਠੀਕ ਹੈ ਜੀ।
ਟੋਲ ਪਲਾਜ਼ਾ ਦੀਆਂ ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਟੋਲ ਪਲਾਜ਼ਾ ਦੀ ਫੁਟੇਜ ਕਢਵਾ ਲਓ।
ਠੀਕ ਹੈ ਜੀ।
ਉਹ ਕਢਵਾਉਣ ਪਿੱਛੇ ਪਹਿਲਾਂ ਤਾਂ ਮੈਨੂੰ ਕਹਿੰਦੇ ਵੀ ਤੁਸੀਂ ਆਪਣੀ ਗੱਡੀ ਤੇ ਬੰਦਾ ਭੇਜਿਓ ਨਾਲ ਫੁਟੇਜ ਲੈਣ ਵਾਸਤੇ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਸ਼ਾਮ ਨੂੰ ਇਹਨਾਂ ਨੇ ਮੈਨੂੰ 7 ਵਜੇ ਫੋਨ ਕਰਤਾ, ਕਹਿੰਦੇ ਵੀ ਅਸੀਂ ਆਪੇ ਹੀ ਟੋਲ ਪਲਾਜ਼ਾ ਤੇ ਫੁਟੇਜ ਕਢਵਾ ਲਿਆਵਾਂਗੇ, ਸਾਡਾ ਥਾਣੇਦਾਰ ਜਾਊਗਾ, ਤੁਸੀਂ ਸਿਰਫ ਤੇਲ ਪਾਣੀ ਦੇ ਦਿਓ।
ਠੀਕ ਹੈ ਜੀ। ਠੀਕ ਹੈ ਜੀ।
ਮੈਂ ਕਿਹਾ ਚਲੋ ਠੀਕ ਹੈ। ਹੁਣ ਮੈਂ ਤਾਂ ਜਦੋਂ ਇਹਨਾਂ ਦੇ ਫਸੀ ਸੀ, ਇੱਕ ਵਾਰੀ ਇਹਨਾਂ ਨਾਲ ਹੀ ਹਾਂ ਤੇ ਹਾਂ ਮਿਲਾਉਣੀ ਸੀ।
ਠੀਕ ਹੈ।
ਮੈਂ ਕਿਹਾ ਠੀਕ ਹੈ। ਉਹਦਾ ਮੈਥੋਂ ਇਹਨਾਂ ਨੇ 5000 ਰੁਪਈਆ ਲਿਆ। ਗੱਡੀ ਟੋਲ ਪਲਾਜ਼ਾ ਪਾਰ ਕਰੀ ਹੈ, ਪਰ ਇਹ ਕਹਿੰਦੇ ਹੈ ਹੀ ਨਹੀਂ ਜੀ ਗੱਡੀ ਤੁਹਾਡੀ।
ਅੱਛਾ ਜੀ।
ਮੁੜ ਕੇ 4 ਦਿਨਾਂ ਬਾਅਦ ਮੈਨੂੰ ਕਹਿੰਦੇ, ਮੇਰੀ ਕਿਸੇ ਹੋਰ ਬੰਦੇ ਨਾਲ ਗੱਲ ਹੋਈ ਆ, ਉਹ ਕਹਿੰਦੇ ਮੈਂ ਜੁਗਾੜ ਲਾ ਕੇ ਤੁਹਾਡੀ ਗੱਡੀ ਟੋਲ ਪਲਾਜ਼ੇ ਵਿੱਚ ਦੀ ਲੰਘਾ ਦੂੰਗਾ।
ਠੀਕ ਹੈ ਜੀ।
ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਬਾਈ ਗੱਡੀ ਦਾ ਜੁਗਾੜ, ਮੈਂ ਕਿਹਾ ਜਿੱਦਾਂ
ਨਹੀਂ, ਅੱਜ ਤੁਸੀਂ ਫੜਾਇਆ ਇਹਨਾਂ ਨੂੰ?
ਹਾਂਜੀ।
ਕਿੰਨੇ ਪੈਸਿਆਂ 'ਚ ਫੜਾਇਆ?
1 ਲੱਖ ਨਗਦ।
1 ਲੱਖ ਰੁਪਇਆ ਨਗਦ? ਇਹ ਹੈ ਕੌਣ ਹੈ? ਇਹ ਪਤਾ ਲੱਗਿਆ ਹੁਣ ਤੱਕ ਵੀ ਇਹ ਬੰਦਾ ਹੈ ਕੌਣ?
ਇਹ ਮੈਨੂੰ ਤਾਂ ਉਦੋਂ ਦਾ ਤਾਂ ਰੀਡਰ ਕਹਿੰਦੇ ਸੀ, ਪਰ ਹੁਣ ਜਦੋਂ ਕੀਤਾ ਤਾਂ ਕਹਿੰਦਾ ਮੈਂ ਗਨਮੈਨ ਹਾਂ ਜੀ।
ਗਨਮੈਨ ਹੈ ਹੁਣ ਇਹ?
ਹਾਂਜੀ।
ਡੀਐਸਪੀ ਪੁੱਚੋ ਦਾ ਗਨਮੈਨ, ਲੱਖ ਰੁਪਇਆ।
ਪੁੱਛੋ ਦਾ ਜੀ।
ਤੁਹਾਡੀ ਡੀਐਸਪੀ ਸਾਹਿਬ ਨਾਲ ਗੱਲ ਹੋਈ ਹੈ ਇਸ ਟੌਪਿਕ ਦੇ ਉੱਤੇ ਕੋਈ?
ਇਹ ਕਹਿੰਦਾ ਸੀ ਵੀ ਮੈਂ ਹੀ ਕਰਦਾ ਸਾਰਾ।
ਅੱਛਾ।
ਵੀ ਡੀਐਸਪੀ ਸਾਹਿਬ ਨਹੀਂ।
ਤੇ ਤੁਹਾਡਾ ਪਰਚਾ ਕਿਸ ਤੇ ਹੋਇਆ ਸੀਗਾ ਜਿਹੜਾ?
ਇਹ ਮੇਰੇ ਹਸਬੰਡ ਤੇ ਤੇ ਦੋ ਬੇਟੇ।
ਜਿਹੜਾ ਕੁਝ ਦਿਨ ਪਹਿਲਾਂ ਜਿਹਦੇ ਵਿੱਚ ਇਹਨਾਂ ਨੇ ਲੱਖ ਡਿਮਾਂਡ ਕੀਤੀ ਹੈ।
2 ਲੱਖ ਦੀ ਕੀਤੀ ਸੀ। ਹੁਣ
ਤੇ ਅੱਜ ਲੱਖ ਰੁਪਈਆ ਤੁਸੀਂ ਇਹਦੇ ਤੁਹਾਡੇ ਤੋਂ ਕੈਸ਼ ਲਿਆ ਨੇ?
ਲਿਆ।
ਤਾਂ ਵਿਜੀਲੈਂਸ ਨੇ ਫੜਿਆ?
ਹਾਂਜੀ।
ਤੁਸੀਂ ਕਾਰਵਾਈ ਤੋਂ ਸੰਤੁਸ਼ਟ ਹੋ?
ਹਾਂਜੀ।
ਇੰਸਪੈਕਟਰ ਸਾਹਿਬ, ਕੀ ਮਾਮਲਾ ਹੈ ਜਿਹੜਾ ਤੁਸੀਂ ਅੱਜ ਵਿਜੀਲੈਂਸ ਨੇ ਟਰੈਪ ਲਾ ਕੇ ਇੱਕ ਜਿਹੜਾ ਗਨਮੈਨ ਫੜਿਆ ਹੈ? ਇਹ ਕੌਣ ਹੈ, ਇਹ ਕਿੰਨਾ ਪੈਸਾ ਫੜਿਆ ਗਿਆ?
ਇਹ ਪਰਮਜੀਤ ਕੌਰ ਵਾਸੀ ਕਲਿਆਣ ਸੁੱਖਾ ਸਾਡੇ ਮਦਈ ਸੀ। ਇਹਨਾਂ ਨੇ ਸਾਡੇ ਕੋਲੇ ਆ ਕੇ ਕੰਪਲੇਂਟ ਕੀਤੀ ਸੀ ਕਿ ਇੱਕ ਮੁਕੱਦਮਾ ਨੰਬਰ ਸੀ 70/25 ਨਥਾਣੇ ਦਰਜ ਹੋਇਆ ਸੀ। ਉਹਦੇ ਵਿੱਚ ਜਿਹੜਾ ਉਹਨਾਂ ਦੇ ਹਸਬੰਡ ਤੇ ਉਹਨਾਂ ਦੇ ਬੱਚਿਆਂ ਤੇ ਜਿਹੜਾ FIR ਦਰਜ ਹੋਈ ਸੀਗੀ, ਉਹਨਾਂ ਦੇ ਆਪਸੀ ਕੋਈ ਮੈਟਰ ਸੀਗਾ।
ਬੰਦ ਕਰਿਓ ਯਾਰ।
ਜਿਹਦੇ ਸੰਬੰਧੀ ਵਿੱਚ ਉਹਨਾਂ ਨੇ ਇਨਕੁਆਇਰੀ ਲਵਾਈ ਸੀਗੀ ਆਪਣੇ ਡੀਐਸਪੀ ਸਰ ਕੋਲੇ ਇੱਥੇ। ਤੇ ਇਹਦੇ ਵਿੱਚ ਜਿਹੜੀ ਇਨਕੁਆਇਰੀ ਦੇ ਵਿੱਚ ਜਿਹੜੀ ਹੈਗੀ ਆ, ਉਹਨਾਂ ਨੂੰ ਇਹ ਆਪਣਾ ਜਿਹੜਾ ਰਾਜਕੁਮਾਰ ਹੈਗਾ, ਇਹ ਆਪਦੇ ਆਪ ਨੂੰ ਰੀਡਰ ਸ਼ੋਅ ਕਰਕੇ ਉਹਨਾਂ ਨੂੰ ਕਹਿੰਦਾ ਸੀ ਵੀ ਜਿਹੜਾ ਤੁਹਾਡੀ ਇਨਕੁਆਇਰੀ ਹੈ ਤੁਹਾਡੇ ਹੱਕ 'ਚ ਕਰਵਾ ਦਊਂਗਾ ਤੇ ਇਸ ਦੇ ਬਦਲੇ ਜਿਹੜਾ ਹੈਗਾ 2 ਲੱਖ ਰੁਪਏ ਦੀ ਡਿਮਾਂਡ ਕੀਤੀ ਸੀਗੀ। ਉਸ ਦੇ ਆਧਾਰ ਤੇ ਜਿਹੜਾ ਅਸੀਂ ਆਪਦਾ ਪੂਰਾ ਆਪਦਾ ਟਰੈਪ ਲਗਾਇਆ ਤੇ ਇੰਸਪੈਕਟਰ ਸਾਹਿਬ ਨੇ ਤੇ ਸਾਰਿਆਂ ਨੇ ਉਹਨੂੰ ਅਸੀਂ ਮੌਕੇ ਤੇ ਜਿਹੜੇ ਹੈਗਾ ਲੱਖ ਰੁਪਏ ਲੈਂਦੇ ਹੋਏ ਰੈੱਡ ਹੈਂਡਡ ਤੋਂ ਅਸੀਂ ਫੜਿਆ ਗਿਆ।
ਅੱਛਾ, ਤੇ ਇਹ ਕਿੰਨੇ ਦਿਨ ਪੁਰਾਣਾ ਜਿਹੜਾ FIR ਸੀ ਜਿਸ ਦੇ ਵਿੱਚ ਇਹ ਪੈਸੇ ਮੰਗ ਰਿਹਾ ਸੀ?
ਇਹ FIR 70/25 ਜਿਹੜੀ ਹੈਗੀ ਆ, 25 ਦੀ FIR ਹੈ, ਇਹਦੀ ਜਿਹੜੀ ਨਥਾਣੇ ਚ ਲੇਟੈਸਟ ਦਾ ਥੋੜੇ ਟਾਈਮ ਪਹਿਲਾਂ ਦਰਜ ਹੋਈ ਹੈ। ਉਹਦੇ ਵਿੱਚ ਜਿਹੜੀ ਇਹਨਾਂ ਨੇ ਆਪਦੀ ਬੇਗੁਨਾਹੀ ਦੀ ਦਰਖਾਸਤ ਲਾਈ
ਇਹਦੇ ਵਿੱਚ ਤੁਸੀਂ ਗੱਡੀ ਵੀ ਜਿਹੜੀ ਹੈ ਜ਼ਬਤ ਕੀਤੀ ਹੈ ਨਾਲ?
ਹੈ। ਇਸ ਗੱਡੀ ਚ ਰਿਕਵਰੀ ਹੋਈ ਹੈ, ਇਸ ਕਰਕੇ ਇਸ ਨੂੰ ਜਿਹੜੀ ਹੈਗੀ ਹੈ।
ਇਹ ਗੱਡੀ ਡੀਐਸਪੀ ਦੀ?
ਹਾਂ, ਪਹਿਲਾਂ ਅਸੀਂ ਤਫਤੀਸ਼ ਕਰ ਰਹੇ ਹਾਂ ਵੀ ਕਿਹਦੇ ਨਾਂ ਤੇ ਹੈਗੀ ਗੱਡੀ।
ਕੀ ਇਹਦੇ ਵਿੱਚ ਡੀਐਸਪੀ ਇਨਵੋਲਵ ਲੱਗਦਾ?
ਇਸ ਸੰਬੰਧੀ ਅਸੀਂ ਜਿਹੜੀ ਪੜਤਾਲ ਕਰ ਰਹੇ ਹਾਂ ਕਿ ਜੇਕਰ ਕਿਸੇ ਦਾ ਰੋਲ ਆਊਗਾ ਤਾਂ ਕੋਈ ਵੀ ਹੋਵੇ ਤਾਂ ਉਹਨੂੰ ਬਖਸ਼ਣਾ ਨਹੀਂ।
ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼। ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਡ ਕਰਵਾਓ। ਸਮੱਸਿਆ ਜਿਵੇਂ ਲਵ ਮੈਰਿਜ, ਕੀਤਾ ਕਰਾਇਆ, ਨੌਕਰੀ, ਕਾਰੋਬਾਰ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਵਿੱਚ ਪੀਆਰ ਚ ਰੁਕਾਵਟ।
ਪਹਿਲਾਂ ਮੇਰੇ ਲਵ ਮੈਰਿਜ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ। ਬਹੁਤ ਬਾਬਿਆਂ ਕੋਲ ਧੱਕੇ ਖਾਏ, ਕਿਤੇ ਕੋਈ ਕੰਮ ਨਹੀਂ ਬਣਿਆ। ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ ਬਾਰੇ ਦੱਸਿਆ ਤੇ ਅੱਜ ਦੇਖੋ, ਮੈਂ ਆਪਣੇ ਵਿਵਾਹਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ। ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ। ਇਹਨਾਂ ਦਾ ਨੰਬਰ ਹੈ 9814216669।